ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿ ਸ੍ਰੀ ਅਕਾਲ ਸਾਰੀ ਦੁਨੀਆ ਵਿੱਚ ਵਸਦੇ ਪੰਜਾਬੀਆਂ ਨੂੰ ਤੇ ਭਾਰਤ ਵਾਸੀਆਂ ਨੂੰ ਸੋ ਸਾਡਾ ਇੱਕ ਸੁਪਨਾ ਸੀ ਜੋ ਉਹ ਅੱਜ ਪੂਰਾ ਹੋਇਆ ਪਾਵਰ ਸਲੈਪ ਯੂਫਸੀ ਦੀ ਪਾਵਰ ਸਲੈਪ ਦੇ ਵਿੱਚ ਖੇਡਣ ਦਾ ਤੇ ਉੱਥੇ ਜਿੱਤਣ ਦਾ ਇਸ ਮੁਕਾਮ ਤੱਕ ਸਾਨੂੰ ਲੈ ਕੇ ਆਉਣ ਵਾਲਾ ਸਾਡਾ ਛੋਟਾ ਵੀਰ ਪੰਕਜ ਦਾ ਬੁਲਖੰਨਾ ਜੋ ਕਿ ਵੈਟਰਨ ਐਮ ਐਮ ਐ ਫਾਈਟਰ ਹੈ ਸਾਡੇ ਇੰਡੀਆ ਦਾ ਉਹਨਾਂ ਨੇ ਸਾਡੇ ਲਈ ਇਹ ਸਾਰਾ ਕੁਝ ਮੈਨੇਜ ਕੀਤਾ ਤੇ PCFL ਮੈਨੇਜਮੈਂਟ ਟੀਮ ਦਾ ਜਿਹਦੇ ਕੇ ਪੰਕਜ ਖੰਨਾ ਜੀ ਓਨਰ ਨੇ ਉਹਨਾਂ ਨੇ ਸਾਡੇ ਲਈ ਇਹ ਸਾਨੂੰ ਇਸ ਮੁਕਾਮ ਤੇ ਲੈ ਕੇ ਆਏ ਨੇ ਸੋ ਬਹੁਤ ਬਹੁਤ ਧੰਨਵਾਦ PCFL ਮੈਨੇਜਮੈਂਟ ਤੇ ਦ ਬੁਲ ਪੰਕਜ ਖੰਨਾ ਦਾ ਬਹੁਤ ਬਹੁਤ ਸ਼ੁਕਰੀਆ ਪੀਸੀਐਫਐਲ ਐਂਡ ਪੰਕਜ ਦੱਬੂਲ ਖਨਾ ਲਵ ਯੂ ਬ੍ਰਦਰ ਆਈ ਲਵ ਯੂ ਥੈਂਕਸ ਫਾਰ एवरीथिंग ਡ੍ਰੀਮ ਕਮਸ ਟੂ ਨਾਓ ਆਈ ਆਮ ਅ ਫਰਸਟ ਯੂਐਫਸੀ ਪਾਵਰ ਸਲੈਪ ਇੰਡੀਅਨ ਚੈਂਪੀਅਨ ਸਾਸਰੀਕਾਲ ਜੀ ਸਾਰਿਆਂ ਨੂੰ ਧੰਨਵਾਦ